ਜਲਾਲਾਬਾਦ ਦੇ ਇੱਛਾ ਪੂਰਤੀ ਕਾਲੀ ਮਾਤਾ ਮੰਦਰ ਤੋਂ ਅਮਰਨਾਥ ਯਾਤਰਾ ਲਈ ਜਾ ਰਹੀ ਇੱਕ ਬੱਸ ਨੂੰ ਕੀਤਾ ਗਿਆ ਰਵਾਨਾ। ਜਾਣਕਾਰੀ ਮੁਤਾਬਕ ਜਲਾਲਾਬਾਦ ਵਿੱਚ ਸਰਕਾਰਾਂ ਸੱਚੀਆਂ ਵੈਲਫੇਅਰ ਟਰੱਸਟ ਬਾਬਾ ਮਿੱਠਾ ਸਿੰਘ ਜੀ ਵੱਲੋਂ ਅਮਰਨਾਥ ਲਈ ਬੱਸ ਰਵਾਨਾ ਕੀਤੀ ਗਈ। ਇਸ ਮੌਕੇ ਬਾਬਾ ਮਿੱਠਾ ਸਿੰਘ ਜੀ ਵੱਲੋਂ ਸੰਗਤਾਂ ਲਈ ਖੁੱਲ੍ਹਾ ਲੰਗਰ ਚਲਾਇਆ ਗਿਆ। ਸਾਰੀਆਂ ਸੰਗਤਾਂ ਵੱਲੋਂ ਲੰਗਰ ਛਕ ਕੇ ਇਸ ਯਾਤਰਾ ਦੀ ਸ਼ੁਰੂਆਤ ਕੀਤੀ ਗਈ।
ਹਰ ਰੋਜ਼ ਸਵੇਰ ਸੇਵਾਦਾਰ ਡਿਊਟੀ ਦੇ ਰਹੇ ਹੁੰਦੇ ਨੇ ਸੜਕ ਤੇ ਬੱਸਾਂ ਨੂੰ ਇਸ਼ਨਾਨ ਪਾਣੀ ਲਈ, ਲੰਗਰ ਲਈ ਰੋਕਣ ਲਈ। ਕੁਝ ਬੱਸਾਂ ਜਲਦੀ ਚ ਹੁੰਦੀਆਂ ਨੇ ਜਿਹੜੀਆਂ ਨਹੀਂ ਰੁਕਦੀਆਂ, ਪਰ ਸਾਡੀ ਬੜੀ ਕੋਸ਼ਿਸ਼ ਹੁੰਦੀ ਏ। ਉਹ ਮੁੰਡੇ ਝੰਡੇ ਲੈ ਕੇ ਇੱਥੇ ਬੈਠਦੇ ਨੇ। ਆ ਪਿੱਛੇ ਚਾਨੀ ਲੱਗੀ ਏ, ਸਾਰਾ ਪ੍ਰਬੰਧ ਕੀਤਾ ਹੋਇਆ ਹੈ। ਸੋ ਅੱਜ ਕੱਲ ਵੀ ਇੱਕ ਸਾਈਕਲ ਯਾਤਰਾ ਆਈ ਸੀ ਲੋਕਲ, ਅੱਜ ਇਹ 26ਵੀਂ ਯਾਤਰਾ ਕਰਨ ਜਾ ਰਹੇ ਨੇ। ਇੱਕ ਇਹਦੇ ਵਿੱਚ ਬੜੀ ਵੱਡੀ ਗੱਲ ਹੈ ਵੀ ਬਜ਼ੁਰਗ ਮਾਤਾਵਾਂ ਨੇ ਜਿਹੜੀਆਂ ਕਿ ਅਮਰਨਾਥ ਯਾਤਰਾ ਤੇ ਚੱਲੀਆਂ। ਮੈਂ ਸਮਝਦਾ ਵੀ ਉਹਨਾਂ ਦੀ ਆਸਥਾ ਹੈ ਤੇ ਸ਼ਰਧਾ ਹੈ ਜਿਹੜੀ ਉਹ ਇਹ ਯਾਤਰਾ ਕਰਨ ਜਾ ਰਹੇ ਨੇ, ਕਿਉਂਕਿ ਅੱਜ ਕੱਲ ਦੇ ਸਿਸਟਮ ਵਿੱਚ ਤਾਂ ਆਮ ਬੰਦੇ ਨੂੰ ਯਾਤਰਾ ਕਰਨੀ ਬੜੀ ਔਖੀ ਹੈ, ਪਰ ਇਸ ਬੱਸ ਵਿੱਚ ਬਹੁਤ ਜ਼ਿਆਦਾ ਬਜ਼ੁਰਗ ਵਿੱਚ ਹੈਗੇ ਨੇ ਜਿਹੜੀ ਕਿ ਯਾਤਰਾ ਤੇ ਜਾ ਰਹੇ ਨੇ। ਇਹਨਾਂ ਨੇ ਪਹਿਲਾਂ ਹਿਮਾਚਲ, ਫਿਰ ਜੰਮੂ, ਫਿਰ ਸ਼੍ਰੀ ਅਮਰਨਾਥ, ਫਿਰ ਸ਼ਿਵ ਵਾਲੀ ਕੋਈ ਜਗ੍ਹਾ ਇਹਨਾਂ ਨੇ ਸਿਲੈਕਟ ਕੀਤੀ ਜਿੱਥੇ ਜਾਣਾ ਹੈ। ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਵਾਪਸੀ ਵੀ ਤੁਸੀਂ ਲੰਗਰ ਇੱਥੇ ਛਕ ਕੇ ਜਾਣਾ ਹੈ। ਇਹਨਾਂ ਨੇ ਸਾਨੂੰ ਹੋਰ ਵੀ ਬੱਸਾਂ ਦੇ ਕੰਟੈਕਟ ਦਿੱਤੇ ਨੇ ਜਿਹੜੀਆਂ ਪਿੱਛੇ ਆ ਰਹੀਆਂ ਨੇ। ਸੋ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਨਾ ਵੀ ਸਾਨੂੰ ਬਲ ਬਖਸ਼ੇ ਕਿ ਅਸੀਂ ਬੱਸਾਂ ਦੇ ਸੰਗਤ ਦੀ ਸੇਵਾ ਕਰਦੇ ਰਹੀਏ। ਜੈ ਬਾਬੇ ਦੀ।
ਜੈਕਾਰਾ ਵੀਰ ਬਜਰੰਗੀ।
जी, कहाँ से आए हो आप?
राजस्थान जयपुर से आए हैं।
आज जलालाबाद पहुंचे हो बाबा मिठा सिंह जी के पास।
बाबा।
यहाँ से बस रवाना की है, लंगर छका आपने, कैसा फील कर रहे हो?
बहुत फील अच्छा हुआ, बहुत अच्छा लगा है हमारे को, बहुत खुशियाँ मिली है, बहुत अच्छा हुआ, आनंद आ गया।
कितने दिन का ये आपका टूर है?
अभी हमारा टूर 11 दिन का है।
11 दिन।
वापसी पे भी बाबा जी की तरफ से कहा गया कि यहाँ पे रुक के जाना है।
हाँ, बाबा जी की तरफ से कहा गया है।
से आप क्या कहोगे?
हम वापस रिटर्न में दोबारा रुकना चाहेंगे, बाबा जी की सेवा लेना चाहेंगे।
जो आपके पीछे बसें आ रही हैं वो आप सूचना दे दी है आपने कि वहाँ पे रुक के जाना?
जी। बिल्कुल, बिल्कुल, बिल्कुल। अभी बस में हम नंबर ले लिया और सभी को हम सूचना देंगे, जो भी जितनी भी बसें पीछे आ रही हैं, हम जरूर कहेंगे कि बाबा जी का आशीर्वाद लेके और सेवा जरूर।